ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ। ਲਿਆਂਦੀ ਕਰਨੀ ਜਨਮਲ ਵੀਰੇ ਦੀ, ਰੂਪੀ ਕੌਣ ਵਿੱਚ ਚੜਨੀ ਜਨਮਲ ਵੀਰੇ ਦੀ।
ਮਸ਼ਹੂਰ ਪੰਜਾਬੀ ਸਿੰਗਰ Himmat Sandhu ਦਾ ਅੱਜ ਵਿਆਹ ਗਾ। ਵਿਆਹ ਦੀਆਂ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਪਹਿਲਾਂ ਤਾਂ ਬਾਈ Himmat Sandhu ਨੂੰ ਤੁਸੀਂ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ, ਬੈਸਟ ਵਿਸ਼ੇਸ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ। ਸੋ ਉੱਥੇ ਹੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ Himmat Sandhu ਦੇ ਸਿਹਰੇ ਬੰਨੇ ਜਾ ਰਹੇ ਨੇ ਤੇ Himmat Sandhu ਆ ਬਹੁਤ ਹੀ ਖੁਸ਼ ਨਜ਼ਰ ਆਉਂਦਾ ਪਿਆ ਹੈਗਾ। ਤੇ ਨਾਲ ਦੀ ਨਾਲ Himmat Sandhu ਦੀ ਜਦੋਂ ਜੰਨ ਚੜੀ, ਉਸ ਟਾਈਮ ਦੀ ਵੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ, ਜੋ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਰਹੇ ਹਾਂਗੇ। ਬਾਕੀ ਮੁਬਾਰਕਾਂ ਜ਼ਰੂਰ ਦਿਓ Himmat Sandhu ਨੂੰ। ਪੰਜਾਬੀ ਇੰਡਸਟਰੀ ਨੂੰ ਇਸਨੇ ਵੱਡੇ ਵੱਡੇ ਗਾਣੇ ਦਿੱਤੇ ਨੇ। ਸੋ ਅੱਜ ਬਾਈ ਦਾ ਵਿਆਹ ਗਾ, ਵਿਆਹ ਦੇ ਬੰਧਨ ਵਿੱਚ ਬੰਨਣ ਜਾ ਰਿਹਾ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਆਪਾਂ ਜਲਦੀ ਹੀ Himmat Sandhu ਦੀ ਵਾਈਫ ਦੀਆਂ ਵੀ ਕੁਝ ਕੁ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਵੀਡੀਓ ਨੂੰ ਕਰੋ ਇੰਜੋਏ।
ਰੂਪੀ ਕੌਣ ਵਿੱਚ ਕਰਨੀ ਜਨ ਸਾਡੇ ਸੰਧੂ ਦੀ, ਰੂਪੀ ਕੌਣ ਵਿੱਚ ਕਰਨੀ ਜਨ ਸਾਡੇ ਸੰਧੂ ਦੀ।